Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋਈ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜ੍ਹੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਪੰਦਰਾਂ ਤੇ ਦਿਨ ਹੈਗਾ ਸ਼ੁੱਕਰਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਸਬਜ਼ੀਆਂ ਤੇ ਆਲੂ ਤੇ ਪਿਆਜ਼ ਬਾਰੇ ਤੇ ਫਲਾਂ ਬਾਰੇ ਵੀ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਤੇ ਆਪਣੇ ਸਬਜ਼ੀਆਂ ਦੇ ਰੇਟ ਜਾਣਨ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਜੀ ਦੋਸਤੋ, ਚਲੋ ਜੀ ਆਪਾਂ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਸਬਜ਼ੀਆਂ ਦਾ ਕੀ ਭਾਅ ਚੱਲ ਰਿਹਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ।
ਮੈਂ ਜਲਾ ਲੈਂਦਾ।
ਹਾਂਜੀ ਦੋਸਤੋ, ਭਿੰਡੀ ਦਾ ਭਾਅ ਜੀ ਵੱਧ ਚੁੱਕਿਆ ਜੀ। ਭਿੰਡੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਿੰਡੀ ਦਾ ਭਾਅ ਜੀ ਅੱਜ ਦਾ ਜੀ। ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦੀ ਪੰਸੇਰੀ ਦਾ ਭਾਅ ਜੀ ਅੱਜ ਦਾ ਜੀ ਭਿੰਡੀ ਦਾ ਜੀ। ਹਾਂਜੀ ਦੋਸਤੋ, ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਹੈਗਾ ਜੀ ਚੌਲੇ ਦਾ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਚੌਲੇ ਦਾ, ਕੱਚੇ ਚੌਲੇ ਦਾ ਜੀ। ਪੰਸੇਰੀ ਦਾ ਭਾਅ ਜੀ ਅੱਜ ਦਾ ਜੀ ਚੌਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਹੈਗਾ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਪਾਲਕ ਦਾ ਜੀ ਅੱਜ ਦਾ ਜੀ। ਪਾਲਕ ਦਾ ਭਾਅ ਤੇਜ਼ ਹੈ ਜੀ ਅੱਜ ਦਾ ਜੀ, ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਦਰਜਨ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਦੇਸੀ ਗੁਆਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅੱਜ ਦਾ ਜੀ। ਛੋਟੇ ਗੁਆਰੇ ਦਾ ਭਾਅ ਜੀ ਅੱਜ ਦਾ ਜੀ, ਦੇਸੀ ਗੁਆਰੇ ਦਾ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਹੈਗਾ ਜੀ ਅੱਜ ਦਾ ਜੀ ਦੋ ਸੌ ਰੁਪਏ ਦਰਜਨ ਦਾ ਭਾਅ ਜੀ ਅੱਜ ਦਾ ਜੀ, ਸਰੋਂ ਦੇ ਸਾਗ ਦਾ ਭਾਅ ਜੀ ਅੱਜ ਦਾ।
ਆਇਆ ਬਾਈ ਆਇਆ।
ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਫਾਫੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਕਰੇਲੇ ਦਾ ਜੀ ਅੱਜ ਦਾ ਜੀ। ਬੰਦ ਲਫਾਫੇ ਦਾ ਭਾਅ ਜੀ ਚਾਲੀ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਅੱਜ ਦਾ ਜੀ ਕਰੇਲੇ ਦਾ ਜੀ। ਵਧੀਆ ਕਰੇਲੇ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਦੱਸਦੇ ਵੀ ਪੇਠੇ ਦਾ ਕੀ ਭਾਅ ਚੱਲ ਰਿਹਾ ਜੀ। ਵਧੀਆ ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਅੱਠ ਤੋਂ ਲੈ ਕੇ ਨੌਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ। ਪੇਠੇ ਦਾ ਭਾਅ ਵੱਧ ਚੁੱਕੇ ਨੇ ਜੀ। ਪੇਠੇ ਦਾ ਭਾਅ ਹੋ ਗਿਆ ਜੀ ਅੱਠ ਤੋਂ ਲੈ ਕੇ ਨੌਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਵਧੀਆ ਪੇਠੇ ਦਾ ਭਾਅ ਜੀ ਹਰੇ ਦਾ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਇਕੱਠ ਬਹੁਤ ਹੈ ਤੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂਗੇ ਜੀ। ਤੇ ਸ਼ਿਮਲਾ ਮਿਰਚ ਬਾਰੇ ਵੀ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸ਼ਿਮਲਾ ਮਿਰਚ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਦੱਸਦੇ ਵੀ ਅੱਜ ਦਾ ਸ਼ਿਮਲਾ ਮਿਰਚ ਦਾ ਵਧੀਆ ਭਾਅ ਹੈਗਾ ਜੀ ਅੱਜ ਦਾ ਜੀ ਪੰਜਾਹ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਰਿਹਾ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ। ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ ਸ਼ਿਮਲਾ ਮਿਰਚ ਦਾ।
ਹਾਂਜੀ ਦੋਸਤੋ, ਪਹਾੜੀ ਗਾਜਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਸਾਢੇ ਸੱਤ ਸੌ ਤੋਂ ਲੈ ਕੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਇਹ ਬੰਦ ਬੋਰੀਆਂ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੱਦੂ ਦਾ ਜੀ। ਆਪਾਂ ਜਾਲ ਵਾਲੇ ਕੱਦੂ ਬਾਰੇ ਗੱਲਬਾਤ ਕਰਦੇ ਹਾਂ ਪਹਿਲਾਂ ਵੀ ਅੱਜ ਦਾ ਜਾਲ ਵਾਲੇ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਚਲੋ ਆਪਾਂ ਬਾਈ ਹੈਰੀ ਨਾਲ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੱਦੂ ਦਾ। ਜਾਲ ਵਾਲੇ ਕੱਦੂ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੱਦੂ ਦਾ ਜੀ ਅੱਜ ਦਾ। ਤੇ ਚਲੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਹੋਰ ਹੈਰੀ, ਕੀ ਹਾਲ ਨੇ ਬਾਈ? ਕਾਇਮ ਆ ਬਾਈ? ਤੇ ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਰਹਿ ਗਿਆ ਅੱਜ ਆਪਣੇ ਦਾ?
ਕੱਦੂ ਬਈ ਅੱਜ ਵਿਕਿਆ ਗਿਆ ਪੱਚੀ ਤੋਂ ਲੈ ਕੇ ਤੀਹ ਤੱਕ।
ਅੱਛਾ, ਪੱਚੀ ਤੋਂ ਤੀਹ ਤੱਕ ਹੋ ਗਿਆ ਜੀ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਵੱਧ ਚੁੱਕੇ ਨੇ ਜੀ, ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਹੈ ਜੀ। ਬਾਈ ਹੈਰੀ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਵਧੀਆ ਟੌਪ ਦੇ ਕੱਦੂਆਂ ਦਾ ਭਾਅ ਜੀ ਅੱਜ ਦਾ ਜੀ, ਕੋਈ ਦਾਗ ਨਹੀਂ ਹੈਗਾ ਤੇ ਪੂਰਾ ਪੂਰਾ ਪਿਓਰ ਕੱਦੂ ਹੈ ਜੀ, ਜੇ ਕਿਸੇ ਨੇ ਵੀ ਲੈਣਾ ਜੀ। ਜਾਲ ਵਾਲੇ ਕੱਦੂ ਦਾ ਭਾਅ ਜੀ ਅੱਜ ਦਾ ਜੀ, ਕੱਚੇ ਕੱਦੂ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ। ਬੈਂਗਣੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ। ਪੰਛੇ ਪੰਛੇਰੀ ਲੈਣੀ ਪੈਣੀ ਹੈ ਜੀ, ਸੌ ਰੁਪਏ ਕਿਲੋ ਦਾ ਭਾਅ ਜੀ ਪੰਛੇਰੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਚਿੱਬੜ ਦਾ ਜੀ ਅੱਜ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਰਿਹਾ ਜੀ ਚਿੱਬੜਾਂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਤਿੰਨ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਇਹ ਸੱਠ ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ। ਕਿਸੇ ਨੇ ਵੀ ਲੈਣਾ ਜੀ, ਪੰਸੇਰੀ ਲੈਣੀ ਪੈਣੀ ਹੈ ਜੀ ਅੱਜ। ਹਾਂਜੀ ਦੋਸਤੋ, ਲਾਲ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਲਾਲ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ ਕਿਲੋ ਦਾ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਲਾਲ ਮਿਰਚ ਦਾ ਜੀ ਅੱਜ ਦਾ।
ਮਿਰਚ ਬਹੁਤ ਵਧੀਆ ਯਾਰ।
ਹਾਂਜੀ, ਬਹੁਤ ਵਧੀਆ ਮਿਰਚ ਹੈ ਜੀ, ਜੇ ਕਿਸੇ ਨੇ ਵੀ ਲੈਣੀ ਹੈ ਜੀ, ਹੋਲਸੇਲ ਦੇ ਰੇਟ ਨੇ ਜੀ। ਲਾਲ ਮਿਰਚ ਜੀ ਪੂਰੀ ਤਿੱਖੀ ਮਿਰਚ ਹੈ ਜੀ ਪੂਰੀ। ਇਹ ਸਾਹਿਬਾ ਮਿਰਚ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਲਾਲ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਫਾਫਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਹਰੀ ਮਿਰਚ ਦਾ ਜੀ ਭਾਅ ਅੱਜ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ, ਹਰੀ ਮਿਰਚ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਤੋਰੀ ਦਾ ਜੀ, ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੋਰੀ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ, ਵਧੀਆ ਤੋਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅੱਲਾ ਦਾ ਭਾਅ ਰਿਹਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਪੱਚੀ ਬਾਈ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਲਾ ਦਾ ਜੀ ਅੱਜ ਦਾ ਜੀ।
ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਲਾਂ ਦਾ ਜੀ ਅੱਜ ਦਾ ਜੀ। ਜੇ ਕਿਸੇ ਨੇ ਵੀ ਲੈਣਾ ਜੀ, ਕੱਦੂ ਦਾ ਭਾਅ ਹੈ ਰਿਹਾ ਜੀ ਅੱਜ ਦਾ ਜੀ, ਨਾਰਮਲ ਦਾ ਭਾਅ ਰਿਹਾ ਜੀ ਵੀਹ ਤੋਂ ਬਾਈ ਰੁਪਏ ਤੱਕ ਦਾ ਭਾਅ ਰਿਹਾ ਜੀ ਨਾਰਮਲ ਕੱਦੂ ਦਾ ਭਾਅ ਜੀ ਅੱਜ ਦਾ। ਇਹ ਵੀ ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਦੋਸਤੋ, ਬਰੋਕਲੀ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਤਿੰਨ ਸੌ ਰੁਪਏ ਕਿਲੋ ਦਾ ਭਾਅ ਜੀ ਬਰੋ- ਬਰੋਕਲੀ ਗੋਭੀ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਹੈ ਜੀ ਇਹ ਵੀ ਅੱਜ ਦਾ ਜੀ।
ਟੇਢੀ ਕਹਿੰਦੀ ਲੋੜ ਨਹੀਂ, ਖਮਲੋ ਬਾਹਰ ਬੋਝ ਨਾ ਪਾਇਆ ਕਰ।
ਹਾਂਜੀ ਦੋਸਤੋ, ਰੰਗਦਾਰ ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਇਹਦਾ। ਹਾਂਜੀ ਦੋਸਤੋ, ਮਠਿਆਈ ਵਾਲੇ ਪੇਠੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੇਠੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਇਹਦਾ, ਮਠਿਆਈ ਵਾਲੇ ਪੇਠੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਇਹ ਅੱਜ ਦਾ ਜੀ। ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਮਠਿਆਈ ਵਾਲੇ ਪੇਠੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਮਸ- ਮਸ਼ਰੂਮ ਵਾਲੀ ਡੱਬੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਚਾਲੀ ਰੁਪਏ ਦਾ ਭਾਅ ਰਿਹਾ ਜੀ ਮਸ਼ਰੂਮ ਵਾਲੀ ਡੱਬੀ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਹੈ ਜੀ ਦੋ ਸੌ ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ। ਇਹ ਕਿਸੇ ਨੇ ਵੀ ਲੈਣਾ ਜੀ, ਚਾਲੀ ਰੁਪਏ ਦੀ ਡੱਬੀ ਪੈ ਜੂ ਜੇ ਕਿਸੇ ਨੇ ਲੈਣੀ ਹੈ ਜੀ। ਸਿੰਗਲ ਪੀਸ ਦਾ ਭਾਅ ਜੀ ਅੱਜ ਦਾ ਜੀ ਇਹ ਮਸ਼ਰੂਮ ਦਾ ਭਾਅ ਜੀ ਅੱਜ ਦਾ।
ਸ਼ਿਮਲਾ ਮਿਰਚ ਵੀ ਲਾ ਕੇ ਮਿਰਚ
ਹਾਂਜੀ ਦੋਸਤੋ, ਲਸਣ ਛਿੱਲਿਆ ਸਲਾਈ ਦਾ ਭਾਅ ਰਿਹਾ ਜੀ ਅੱਜ ਦਾ ਜੀ। ਕਿਸੇ ਨੇ ਵੀ ਲੈਣਾ ਜੀ, ਅੱਸੀ ਰੁਪਏ ਕਿਲੋ ਦਾ ਭਾਅ ਰਿਹਾ ਜੀ ਅਦਰਕ ਦਾ ਜੀ ਇਹ, ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਅ- ਅਦਰਕ ਦਾ ਜੀ ਅੱਜ ਦਾ।
ਆ ਲੈ। ਆਈਦਾ ਜਰਾ।
ਇਹ ਛਿੱਲੇ ਸਲਾਈ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈ ਰਿਹਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ ਜੀ। ਇਹ ਬੰਦ ਬੋਰੀਆਂ ਦਾ ਭਾਅ ਜੀ, ਵਧੀਆ ਅਰਬੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਵੀਹ ਰੁਪਏ ਕਿਲੋ ਮਿਲ ਜੂ ਜੇ ਕਿਸੇ ਨੇ ਵੀ ਲੈਣਾ, ਬਾਈ ਸਤੀਸ਼ ਕੋਲੋਂ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਤੇ ਚਾਈਨਾ ਖੀਰਾ ਪੂਰਾ ਵਧੀਆ ਚਾਈਨਾ ਖੀਰਾ ਖੀਰਾ ਜੀ, ਤਿੰਨ ਸੌ ਰੁਪਏ ਦਾ ਲਿਫਾਫਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਲਿਫਾਫੇ ਦਾ ਭਾਅ ਜੀ ਤਿੰਨ ਸੌ ਰੁਪਏ ਦਾ ਭਾਅ ਜੀ, ਵੀਹ ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਅੱਜ ਦਾ ਜੀ ਚਾਈਨਾ ਖੀਰੇ ਦਾ ਜੀ। ਪੰਦਰਾਂ ਕਿਲੋ ਦਾ ਵਜਨ ਹੁੰਦਾ ਜੀ, ਪੰਦਰਾਂ ਕਿਲੋ ਜੇ ਕਿਸੇ ਨੇ ਵੀ ਲੈਣਾ ਜੀ, ਪੰਦਰਾਂ ਕਿਲੋ ਲੈਣਾ ਪੈਣਾ ਜੀ, ਵੀਹ ਰੁਪਏ ਕਿਲੋ ਦੇ ਭਾਅ ਨਾਲ ਮਿਲ ਜੂ ਖੀਰਾ ਜੇ ਕਿਸੇ ਨੇ ਵੀ ਲੈਣਾ ਜੀ। ਹੋਲਸੇਲ ਦਾ ਰੇਟ ਆ ਜੀ ਅੱਜ ਦਾ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਦੱਸਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ। ਲਾਲ ਟਮਾਟਰ ਦਾ ਭਾਅ ਜੀ, ਲਾਲ ਟਮਾਟਰ ਦਾ ਭਾਅ ਵੱਧ ਚੁੱਕੇ ਨੇ ਜੀ, ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਟਮਾਟਰ ਦਾ ਜੀ। ਲਾਲ ਟਮਾਟਰ ਦਾ ਭਾਅ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਜੀ ਦੋਸਤੋ, ਨਿੰਬੂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਨੈਟ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਲਫਾਫਾ ਲੈਣਾ ਪੈਣਾ, ਬਾਈ ਸਤੀਸ਼ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ, ਬਾਈ ਸਤੀਸ਼ ਕੋਲੋਂ ਜੀ। ਤੇ ਅੱਜ ਦਾ ਭਾਅ ਜੀ ਨਿੰਬੂ ਦਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਨਿੰਬੂ ਦਾ ਜੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਦਸ ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਅਮਰੂਦ ਦਾ ਜੀ। ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦੇ ਰੇਟ ਨੇ ਜੀ ਇਹ ਅੱਜ ਦੇ, ਦਸ ਰੁਪਏ ਕਿਲੋ ਚੱਕੋ ਜੀ ਅਮਰੂਦ ਜੀ ਅੱਜ ਦਾ ਭਾਅ ਜੀ ਅਮਰੂਦ ਦਾ। ਤੇ ਆਪਾਂ ਹੋਰ ਵੀ ਕੁਆਲਿਟੀ ਦਿਖਾ ਦਾਂਗੇ ਅਮਰੂਦ ਦੀ, ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ।
ਹਾਂਜੀ ਦੋਸਤੋ, ਵਧੀਆ ਅਮਰੂਦ ਦਾ ਭਾਅ ਰਿਹਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ, ਵਧੀਆ ਅਮਰੂਦ ਦਾ ਭਾਅ ਜੀ ਅੱਜ ਦਾ ਜੀ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਰੇਟਾਂ ਦਾ ਭਾਅ ਜੀ ਅੱਜ ਦਾ ਜੀ ਅਮਰੂਦਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਸੇਬ ਬਾਰੇ ਵੀ ਗੱਲਬਾਤ ਕਰਦੇ ਵੀ ਸੇਬ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਸੇਬ ਬਾਰੇ ਦੱਸਦੇ ਵੀ ਅੱਜ ਦਾ ਬੰਦ ਰੇਟਾਂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸੇਬ ਦਾ। ਹਾਂਜੀ ਦੋਸਤੋ, ਆਪਾਂ ਵਧੀਆ ਸੇਬ ਦਾ ਭਾਅ ਦੱਸਦੇ ਵੀ ਅੱਜ ਦਾ ਟੌਪ ਦਾ ਸੇਬ ਆ, ਜੇ ਕਿਸੇ ਨੇ ਵੀ ਲੈਣਾ ਜੀ ਅੱਸੀ ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੇਬ ਦਾ ਜੀ। ਪੂਰਾ ਵਧੀਆ ਸੇਬ ਆ ਜੀ, ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਜੀ ਇਹ, ਬੰਦ ਰੇਟਾਂ ਦਾ ਭਾਅ ਜੀ ਅੱਜ ਦਾ ਜੀ, ਵਧੀਆ ਸੇਬ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੋਰ ਵੀ ਦੱਸਦੇ ਹਾਂ ਆਪਾਂ, ਘੱਟ ਰੇਟ ਤੇ ਵੀ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਹੋਲਸੇਲ ਦਾ ਰੇਟ ਹੈ ਜੀ ਇਹ ਵੀ ਜੀ, ਪੰਜਾਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੇਬ ਦਾ ਜੀ ਅੱਜ ਦਾ, ਬੰਦ ਰੇਟਾਂ ਦਾ ਭਾਅ ਜੀ ਅੱਜ ਦਾ। ਦੋਸਤੋ, ਆਪਾਂ ਇਸ ਵਕਤ ਖੜਾਂਗੇ ਪੰਜ ਨੰਬਰ ਦੁਕਾਨ ਤੇ ਖੜੇ ਖੜਿਆਂਗੇ ਜੀ, ਬੀ ਕੇ ਐਂਡ ਕੰਪਨੀ। ਆਪਾਂ ਕੇਲੇ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੇਲੇ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਬੰਦ ਰੇਟਾਂ ਬਾਰੇ ਆਪਾਂ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੇਲੇ ਦਾ। ਕੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਕੇਲੇ ਦਾ ਜੀ। ਇਹ ਬੰਦ ਰੇਟਾਂ ਦਾ ਭਾਅ ਜੀ, ਕਿਸੇ ਨੇ ਵੀ ਲੈਣਾ ਜੀ ਹੋਲਸੇਲ ਦਾ ਰੇਟ ਹੈ ਜੀ, ਪੰਜ ਨੰਬਰ ਦੁਕਾਨ ਤੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸੇਬ ਬਾਰੇ ਆਪਾਂ ਵਧੀਆ ਸੇਬ ਵੀ ਦਿਖਾ ਦਿੰਦੇ ਹਾਂ। ਸੇਬ ਦਾ ਭਾਅ ਰਿਹਾ ਜੀ ਪੰਜ ਨੰਬਰ ਦੁਕਾਨ ਤੇ, ਸੇਬ ਦਾ ਭਾਅ ਰਿਹਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ। ਵਧੀਆ ਸੇਬ ਦਾ ਭਾਅ ਜੀ, ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਸੇਬ ਦਾ। ਹਾਂਜੀ ਦੋਸਤੋ, ਬੱਬੂ ਕੋਸੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੱਠ ਰੁਪਏ ਕਿਲੋ ਦਾ ਭਾਅ ਰਿਹਾ ਜੀ ਬੱਬੂ ਕੋਸਿਆਂ ਦਾ ਜੀ। ਇਹ ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ ਜੀ ਬੱਬੂ ਕੋਸੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਮਸੰਮੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਛੇ ਸੌ ਤੋਂ ਲੈ ਕੇ ਸਾਢੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ ਜੀ। ਇਹ ਵੀ ਪੰਜ ਨੰਬਰ ਤੋਂ ਦੁਕਾਨ ਤੋਂ ਮਿਲ ਜੂ ਜੇ ਕਿਸੇ ਨੇ ਵੀ ਲੈਣੀ ਹੈ, ਛੇ ਸੌ ਤੋਂ ਲੈ ਕੇ ਸਾਢੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਵੀਹ ਕਿਲੋ ਮਸੰਮੀ ਹੁੰਦੀ ਹੈ ਗੱਟੇ ਦੇ ਵਿੱਚ ਜੀ, ਕਿਸੇ ਨੇ ਵੀ ਲੈਣਾ ਜੀ ਹੋਲਸੇਲ ਦਾ ਰੇਟ ਹੈ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਬੰਦ ਦਾ ਜੀ ਮਸੰਮੀ ਦਾ। ਹਾਂਜੀ ਦੋਸਤੋ, ਨਾਰਾਂ ਬਾਰੇ ਵੀ ਦੱਸਦੇ ਆਪਾਂ, ਨਾਰਾਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦਾ ਰੇਟ ਹੈ ਜੀ ਨਾਰਾਂ ਦਾ ਜੀ ਅੱਜ ਦਾ ਜੀ। ਬੰਦ ਡੱਬਿਆਂ ਦਾ ਭਾਅ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਨਾਰਾਂ ਦਾ। ਨਾਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਅੱਠ ਸੌ ਤੋਂ ਲੈ ਕੇ ਬਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ। ਜੇ ਕਿਸੇ ਨੇ ਵੀ ਲੈਣਾ ਜੀ ਅੱਠ ਸੌ ਰੁਪਏ ਦਾ ਵੀ ਡੱਬਾ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਉਹ ਥੋੜਾ ਜਿਹਾ ਹਲਕਾ ਹੁੰਦਾ ਜੀ, ਤੇ ਵਧੀਆ ਲੈਣਾ ਤਾਂ ਬਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਨਾਰਾਂ ਦਾ ਜੀ ਅੱਜ ਦਾ। ਇਹਦੇ ਵਿੱਚ ਘੱਟੋ ਘੱਟ ਦਸ ਕਿਲੋ weight ਹੁੰਦਾ, ਸਾਢੇ ਦਸ ਕਿਲੋ weight ਹੁੰਦਾ ਜੀ ਇਹਦੇ ਵਿੱਚ।
ਹਾਂਜੀ ਦੋਸਤੋ, ਆਲੂ ਬੁਖਾਰਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਪੇਟੀਆਂ ਦਾ ਭਾਅ ਦੱਸਦੇ ਲੱਕੜ ਵਾਲੀ ਪੇਟੀ ਦਾ ਜੀ। ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਹੈ ਜੀ, ਢਾਈ ਸੌ ਰੁਪਏ ਦੀ ਪੇਟੀ ਮਿਲ ਜੂ ਜੇ ਕਿਸੇ ਨੇ ਵੀ ਲੈਣੀ ਹੈ ਜੀ। ਆਲੂ ਬੁਖਾਰਿਆਂ ਦਾ ਭਾਅ ਜੀ ਢਾਈ ਸੌ ਰੁਪਏ ਦਾ ਭਾਅ ਜੀ ਪੇਟੀ ਦਾ ਜੀ ਇਹਦਾ। ਤੋ ਹਾਂਜੀ ਦੋਸਤੋ, ਸੇਬਾਂ ਦੀ ਪੇਟੀ ਜੇ ਕਿਸੇ ਨੇ ਵੀ ਲੈਣੀ ਹੈ ਜੀ, ਛੋਟੀ ਪੇਟੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਜ ਕਿਲੋ ਵਾਲੀ ਪੇਟੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਢਾਈ ਸੌ ਰੁਪਏ ਦੀ ਪੇਟੀ ਮਿਲ ਜੂ ਕਿਸੇ ਨੇ ਵੀ ਲੈਣਾ ਜੀ। ਹੋਲਸੇਲ ਦਾ ਰੇਟ ਹੈ ਜੀ ਇਹ ਵੀ, ਪੰਜ ਨੰਬਰ ਦੁਕਾਨ ਤੋਂ ਮਿਲ ਜੂ ਜੀ ਢਾਈ ਸੌ ਰੁਪਏ ਦੀ ਪੇਟੀ ਸੇਬਾਂ ਦੀ ਜੀ। ਇਹ ਪੰਜ ਕਿਲੋ ਸੇਬ ਹੁੰਦਾ, ਜੇ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ ਅੱਜ ਦਾ। ਹਾਂਜੀ ਦੋਸਤੋ, ਬਗਲੇਰੀਆ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ, ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ, ਬਗਲੇਰੀਆ ਸੇਬ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਉੱਨੀ ਨੰਬਰ ਦੁਕਾਨ ਤੋਂ ਮਿਲੂ ਜੇ ਕਿਸੇ ਨੇ ਵੀ ਲੈਣਾ ਜੀ ਅੱਜ ਦਾ ਭਾਅ ਜੀ ਬਗਲੇਰੀਆ ਸੇਬ ਦਾ ਜੀ। ਉੱਨੀ ਨੰਬਰ ਦੁਕਾਨ ਤੋਂ ਮਿਲੂ ਜੀ, ਵੀਹ ਤੋਂ ਲੈ ਕੇ ਤੀਹ ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ। ਆਪਾਂ ਛੋਟੀਆਂ ਪੇਟੀਆਂ ਬਾਰੇ ਦਿਖਾਉਣਾ ਜੀ। ਕਿਹੜਾ ਜੀ? ਨਸਟ ਗਾਲਾ ਜੀ ਸੇਬ ਆ ਜੀ, ਕਿਸੇ ਨੇ ਵੀ ਲੈਣਾ ਜੀ ਅੱਜ ਦਾ ਭਾਅ ਜੀ। ਛੋਟੀ ਪੇਟੀ ਦਾ ਭਾਅ ਹੈਗਾ ਜੀ, ਪੰਜ ਕਿਲੋ ਵਾਲੀ ਪੇਟੀ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਜੀ, ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ ਜੀ। ਇਹ ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ ਜੀ। ਪੂਰੇ ਟੌਪ ਦਾ ਸੇਬ ਆ, ਜੇ ਕਿਸੇ ਨੇ ਵੀ ਲੈਣਾ ਜੀ ਉੱਨੀ ਨੰਬਰ ਦੁਕਾਨ ਤੋਂ ਮਿਲ ਜੂ ਜੀ। ਛੋਟੀ ਪੇਟੀਆਂ ਦਾ ਭਾਅ ਜੀ ਅੱਜ ਦਾ ਜੀ, ਪੰਜ ਕਿਲੋ ਵਾਲੀ ਪੇਟੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਨਾਸਪਤੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਦੱਸ ਦਿਓ ਵੀ ਅੱਜ ਦਾ ਕੀ ਭਾਅ ਜੀ। ਨਾਸਪਤੀ ਦਾ ਭਾਅ ਰਿਹਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਨੈਟ, ਜੇ ਕਿਸੇ ਨੇ ਵੀ ਲੈਣਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਨਾਸਪਤੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਕਸ਼ਮੀਰੀ ਨਾਖ ਬਾਰੇ ਵੀ ਦੱਸਦਾ ਵੀ ਕਸ਼ਮੀਰੀ ਨਾਖ ਦਾ ਕੀ ਭਾਅ ਚੱਲ ਰਿਹਾ ਜੀ। ਕਸ਼ਮੀਰੀ ਨਾਖ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਕਸ਼ਮੀਰੀ ਨਾਖ ਦਾ ਜੀ ਅੱਜ ਦਾ ਭਾਅ ਜੀ ਕਸ਼ਮੀਰੀ ਨਾਖ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਭਾਅ ਜੀ ਪਪੀਤੇ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ ਅੱਜ ਦਾ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬੀ ਦਾ ਭਾਅ ਹੈਗਾ ਜੀ, ਚਾਰ ਪੀਸ ਹੁੰਦੇ ਆ ਕੀਵੀ ਦੇ, ਜੇ ਕਿਸੇ ਨੇ ਵੀ ਲੈਣਾ ਜੀ ਸੌ ਤੋਂ ਲੈ ਕੇ ਇੱਕ ਸੌ ਦਸ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਕੀਵੀ ਦਾ ਜੀ। ਸਿੰਗਲ ਡੱਬੀ ਡੱਬੀ ਦਾ ਭਾਅ ਜੀ ਅੱਜ ਦਾ ਜੀ ਇੱਕ ਸੌ ਦਸ ਰੁਪਏ ਤੱਕ ਮਿਲਦੀ ਜੇ ਕਿਸੇ ਨੇ ਵੀ ਲੈਣੇ ਜੀ। ਸਿੰਗਲ ਡੱਬੀ ਦਾ ਭਾਅ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਹੈ ਜੀ ਇਹ ਵੀ, ਜੇ ਕਿਸੇ ਨੇ ਲੈਣਾ ਜੀ ਇੱਕ ਸੌ ਦਸ ਰੁਪਏ ਤੱਕ ਦਾ ਭਾਅ ਜੀ। ਆਪਾਂ ਇੱਕ ਹੋਰ ਵੀ ਦਿਖਾਉਣਾ ਜੀ ਤੁਹਾਨੂੰ, ਖੰਜੂਰਾ ਵੀ ਦਿਖਾ ਦੇਣਾ। ਖੰਜੂਰਾ ਮਿਲ ਜਾਣਗੇ ਜੇ ਕਿਸੇ ਨੇ ਵੀ ਲੈਣੇ ਆ ਜੀ ਸਿੰਗਲ ਪੀਸ ਦਾ ਭਾਅ। ਹਾਂਜੀ ਦੋਸਤੋ, ਖੰਜੂਰਾ ਦਾ ਭਾਅ ਹੈਗਾ ਜੀ ਅੱਜ ਦਾ ਜੀ, ਸਿੰਗਲ ਡੱਬੀ ਦਾ ਭਾਅ ਹੈਗਾ ਜੀ ਵੀਹ ਰੁਪਏ ਦਾ ਭਾਅ ਜੀ ਇਹਦਾ ਸਿੰਗਲ ਦਾ। ਜੇ ਕਿਸੇ ਨੇ ਵੀ ਲੈਣਾ ਜੀ ਸਿੰਗਲ ਪੀਸ ਮਿਲ ਜੂਗਾ ਜੀ, ਵੀਹ ਰੁਪਏ ਦਾ ਭਾਅ ਜੀ ਅੱਜ ਦਾ ਜੀ ਖੰਜੂਰਾਂ ਦਾ।
ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਆਲੂ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਦੱਸਦੇ ਵੀ ਅੱਜ ਦਾ ਕੀ ਭਾਅ ਜੀ ਅੱਜ ਦਾ ਜੀ ਆਲੂ ਦਾ ਜੀ। ਨਮਸਕਾਰ ਬਾਬੂ ਜੀ।
नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ ਜੀ?
आज आलू बिका ढाई सौ लेके साढ़े चार सौ।
ਢਾਈ ਸੌ ਤੋਂ ਲੈ ਕੇ ਸਾਢੇ ਚਾਰ ਸੌ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਆਲੂ ਦਾ ਜੀ। ਇਹ ਕਿਹੜਾ ਆਲੂ ਹੈ ਜੀ?
आ चार डायमंड चार सौ।
ਡਾਇਮੰਡ ਹੀ ਹੈ ਜੀ ਇਹ? ਹਾਂਜੀ ਦੋਸਤੋ, ਚਾਰ ਸੌ ਰੁਪਏ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ। ਵਧੀਆ ਡਾਇਮੰਡ ਆਲੂ ਹੈ, ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ।
आ साढ़े चार सौ।
ਹਾਂਜੀ ਦੋਸਤੋ, ਕਾਕਾ ਕਿਹੜਾ ਜੀ ਇਹ? ਕਾਕਾ ਬਨ- ਹਾਂ ਹਾਂਜੀ ਦੋਸਤੋ, ਕਾਕਾ ਸੈਣਾ ਬਨੇਰ ਵਾਲੇ ਦਾ ਭਾਅ ਜੀ ਅੱਜ ਦਾ ਜੀ ਆਲੂ ਦਾ ਜੀ।
आ कमनेर सेना।
ਡਾਇਮੰਡ ਆਲੂ ਹੈ ਜੀ ਪੂਰਾ ਵਧੀਆ, ਸਾਢੇ ਚਾਰ ਸੌ ਚਾਰ ਸੌ ਰੁਪਏ ਦਾ ਨੈਟ ਹੈ ਜੀ ਅੱਜ ਦਾ, ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਇਹ।
साढ़े चार सौ नेट। ये लाल बिका चार सौ रुपये।
ਲਾਲ ਆਲੂ ਦਾ ਭਾਅ ਰਿਹਾ ਜੀ, ਐਲ ਆਰ ਦਾ ਭਾਅ ਰਿਹਾ ਜੀ ਚਾਰ ਸੌ ਰੁਪਏ ਦਾ ਭਾਅ, ਚਾਰ ਸੌ ਰੁਪਏ ਦਾ ਭਾਅ ਰਿਹਾ ਜੀ ਲਾਲ ਆਲੂ ਦਾ ਭਾਅ ਜੀ ਅੱਜ ਦਾ ਜੀ ਇਹ।
चार सौ। ये ख्याति ढाई सौ रुपये बिक रहा।
ਹਾਂਜੀ ਦੋਸਤੋ, ਖੇਤੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਚਾਰ ਸੌ ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਜੀ ਖੇਤੀ ਆਲੂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅੱਜ ਦਾ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਤੇ ਪੰਦਰਾਂ ਸੋਲਾਂ ਵਾਲਾ ਪਿਆਜ਼ ਖਤਮ ਹੋ ਚੁੱਕਾ ਜੀ, ਜਦੋਂ ਆ ਗਿਆ ਸਟਾਕ ਆਪਾਂ ਦੱਸਾਂਗੇ ਵੀ ਅੱਜ ਦਾ ਜੀ ਪੰਦਰਾਂ ਸੋਲਾਂ ਰੁਪਏ ਵਾਲਾ ਪਿਆਜ਼ ਵੀ ਦੱਸਾਂਗੇ। ਤੇ ਅੱਜ ਦਾ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਪਿਆਜ਼ ਦਾ ਜੀ। ਇਹ ਨਾਸਕ ਦਾ ਪਿਆਜ਼ ਹੈ ਜੀ ਅੱਜ ਦਾ। ਹਾਂਜੀ, ਪੂਰਾ ਸੁੱਕਾ ਪਿਆਜ਼ ਹੈ, ਜੇ ਕਿਸੇ ਨੇ ਵੀ ਲੈਣਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਇਹ ਪਿਆਜ਼ ਦਾ ਜੀ। ਸੁੱਕਾ ਪਿਆਜ਼ ਹੈ ਜੀ ਪੂਰਾ, ਐਮਪੀ ਵਾਲੇ ਪਿਆਜ਼ ਦਾ ਭਾਅ ਜੀ ਅੱਜ ਦਾ।